ਅੰਮ੍ਰਿਤਸਰ ਦੇ ਕੋਟ ਰੋਡ ਇਲਾਕੇ ਦਾ ਇੱਕ ਮਾਮਲਾ ਸਾਹਮਣੇ ਵੇਖਣ ਨੂੰ ਆਇਆ, ਜਿੱਥੇ ਰਿਹਾਇਸ਼ੀ ਇਲਾਕੇ ਦੇ ਵਿੱਚ ਬਣੇ ਇੱਕ ਸ਼ਰਾਬ ਦੇ ਖੋਖੇ ਨੂੰ ਇਲਾਕਾ ਨਿਵਾਸੀਆਂ ਦੇ ਵਿਰੋਧ ਤੋਂ ਬਾਅਦ ਕਾਰਪੋਰੇਸ਼ਨ ਦੇ ਵੱਲੋਂ ਸੀਲ ਕਰ ਦਿੱਤਾ ਗਿਆ ਸੀ। ਪਰ ਹੈਰਾਨੀ ਦੀ ਗੱਲ ਤਾਂ ਉਸ ਵਕਤ ਹੋਈ ਜਦੋਂ ਸੀਲ ਕਰਨ ਤੋਂ ਪੰਦਰਾਂ ਦਿਨ ਬਾਅਦ ਹੀ ਉਸ ਦੇ ਲਾਗੇ ਇੱਕ ਹੋਰ ਨਵਾਂ ਖੋਖਾ ਬਣਨਾ ਸ਼ੁਰੂ ਹੋ ਗਿਆ। ਜਦੋਂ ਇਸ ਦੇ ਬਾਰੇ ਸੰਬੰਧਿਤ ਉੱਚ ਅਧਿਕਾਰੀਆਂ ਜਾਂ ਫਿਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਅਧਿਕਾਰੀਆਂ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਨਹੀਂ ਹੈ, ਅਗਰ ਕੋਈ ਗਲਤ ਹੋਵੇਗਾ ਤਾਂ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸਰ ਮੈਂ ਕਿੱਥੇ ਹੋਇਆ ਜੀ, ਕਿੱਥੇ ਹੋਇਆ ਦੱਸਿਓ।
ਸਰ ਨਜਾਇਜ਼ ਕਬਜ਼ੇ ਹੋ ਜਾਣ ਸ਼ਹਿਰ ਦੇ ਵਿੱਚ ਜਿਹੜੇ ਨਜਾਇਜ਼
ਸਰ, ਰਿਆਲਟੋ ਸਿਨੇਮੇ ਦੇ ਲਾਗੇ ਇੱਕ ਠੇਕਾ ਸੀ ਜਿਹੜਾ ਸੀਲ ਕੀਤਾ ਸੀ ਕਾਰਪੋਰੇਸ਼ਨ ਨੇ, ਤਾਂ ਉਸ ਤੋਂ ਬਾਅਦ ਉਹਦੇ ਨਾਲ ਹੀ ਪੰਦਰਾਂ ਦਿਨਾਂ ਬਾਅਦ ਹੋਰ ਤਿਆਰ ਹੋ ਗਿਆ, ਹੋਣਾ ਸ਼ੁਰੂ ਹੋ ਗਿਆ, ਕਿਸੇ ਦਾ
ਹਾਂ,
ਨਵਾਂ ਖੋਖਾ ਖੁੱਲ ਗਿਆ, ਨਵਾਂ ਖੋਖਾ ਖੁੱਲ ਗਿਆ ਜੀ।
ਧਿਆਨ ਨਹੀਂ ਉਧਰ।
ਨਵਾਂ ਖੋਖਾ ਕੋਈ ਗੱਲ ਨਹੀਂ, ਮੈਂ ਅੱਜ ਹੀ ਪੁੱਛਦਾ ਕਮਿਸ਼ਨਰ ਸਾਹਿਬ ਨੂੰ, ਪੁੱਛਦਾ ਜਾਂ ਟਰਸਟ ਦੇ ਚੇਅਰਮੈਨ ਸਾਹਿਬ ਨੂੰ ਪੁੱਛਦਾ ਵੀ ਕਿਹਦੇ ਹੁੰਦਾ।
ਹਾਂਜੀ।
ਕੋਈ ਨਹੀਂ, ਆਪਾਂ ਨਜਾਇਜ਼ ਸੀਲ ਹੋ ਜਾਂਦਾ।
ਸਰ, ਮਹੱਲੇ ਵਾਲਾ ਇਤਰਾਜ਼ ਜਤਾਇਆ ਜੀ ਮਹੱਲੇ ਵਾਲਿਆਂ ਨੇ।
ਮਜੀਠੀਆ ਬੜੇ ਚਰਚਾਵਾਂ 'ਚ ਨੇ, ਮਜੀਠੀਆ ਬੜੇ ਚਰਚਾਵਾਂ 'ਚ ਨੇ ਇਸ
ਹਾਂਜੀ,
ਕੀ ਲੱਗਦਾ ਰਿਹਾ ਕੀ ਲੱਗਦਾ ਰਿਹਾ ਇਲਾਕੇ 'ਚ ਠੇਕੇ ਦਾ?
ਹੱਥ ਜੋੜ, ਹੱਥ ਜੋੜੋ, ਨਹੀਂ ਕੋਈ ਗੱਲ ਨਹੀਂ।
ਨਹੀਂ, ਆ ਨਜਾਇਜ਼ ਜਿਹੜੇ ਉਸਾਰੀਆਂ ਹੋ ਰਹੀਆਂ, ਕਬਜ਼ੇ ਹੋ ਰਹੇ।
ਮੈਂ ਕਿਹਾ ਨਜਾਇਜ਼ ਸਾਰੀ ਇਹ ਸ਼ਹਿਰ ਨਹੀਂ ਹੋਣ ਦਿੰਦੇ ਜੀ, ਭਾਵੇਂ ਜੋ ਮਰਜ਼ੀ ਹੋਵੇ।
ਸਰ, ਅਨੇਕਾਂ ਅਨੇਕਾਂ ਘਰ ਨੇ ਸਰ ਉੱਥੇ, ਅਨੇਕਾਂ ਘਰ ਨੇ ਜਿਹੜੇ ਪਰੇਸ਼ਾਨ ਨੇ ਕਿ ਠੇਕਾ ਖੁੱਲ ਗਿਆ।
ਮੈਂ ਮੈਂ ਕਿਹਾ ਸਾਦੀ ਬੰਦ ਕਰਾ ਦਿਆਂਗੇ, ਕਿਉਂ ਘਬਰਾਉਂਦੇ ਤੁਸੀਂ?
ਲੱਗੇ ਸਿਨੇਮੇ ਲੱਗੇ ਇੱਕ ਨਿਊ
ਕਿੱਥੇ ਜੀ?
ਨਿਊ ਰਿਆਲਟੋ
ਛੱਤੀ ਨੰਬਰ ਪਲਾਟ ਨੰਬਰ ਛੱਤੀ
ਸਵੇਰ ਮੋਦੀ ਘਰ ਲਾਗੇ ਇੱਕ ਠੇਕਾ ਜਿਹੜਾ ਆਪਣਾ ਸੀਲ ਕੀਤਾ ਗਿਆ ਸੀ, ਉਸ ਤੋਂ ਬਾਅਦ ਥੋੜੀ ਦੇਰ ਛੱਡ ਕੇ ਉਹ ਠੇਕਾ ਫਿਰ ਨਵਾਂ ਜਿਹਾ ਖੁੱਲ ਰਿਹਾ ਵਾ, ਖੋਖਾ ਤਿਆਰ ਕੀਤਾ ਜਾ ਰਿਹਾ।
ਇਹ
ਕੀ ਇਸ ਦਾ ਰਿਹਾਇਸ਼ੀ
ਰਿਹਾਇਸ਼ੀ ਇਲਾਕਾ ਵਾ ਸਰ।
ਇਹ ਜਿੱਥੋਂ ਤੱਕ ਮੈਨੂੰ ਪੂਰਾ ਨਹੀਂ ਹੈ ਪਤਾ, ਮੇਰੀ ਜਿੱਥੋਂ ਤੱਕ ਮਾੜਾ ਮੋਟਾ ਨੌਲੇਜ ਆਇਆ, ਸ਼ਾਇਦ ਉਹ ਹਾਊਸ ਲਾਈਨ ਜਿਹੜੀ ਹੈ ਨਹੀਂ ਸੀ, ਔਰ ਜਿੱਥੇ ਨਵਾਂ ਖੋਲ੍ਹਿਆ ਗਿਆ ਸ਼ਾਇਦ ਉਹ ਸੀ ਐਲ ਯੂ ਪਾਸ ਕਰਾਇਆ ਦਾ ਉਹਨਾਂ ਨੇ।
ਇਲਾਕੇ?
ਸਰ, ਕੀ ਕਾਰਪੋਰੇਸ਼ਨ ਸੀ ਐਲ ਯੂ ਪਾਸ ਜਦੋਂ ਕਰਦੀ ਤੇ ਅਹ, ਆਪਣਾ ਜਿਹੜੇ ਖੋ- ਖੋਖੇ ਨੇ ਉਹਨਾਂ ਨੂੰ ਵੀ ਪਾਸ ਕੀਤਾ ਜਾਂਦਾ, ਉਹਦਾ ਵੀ ਨਕਸ਼ਾ ਵਿੱਚ ਆਉਣਗੇ?
ਨਹੀਂ, ਖੋਖੇ ਦਾ ਨਹੀਂ, ਉਹ ਟੈਂਪਰੇਰੀ ਹੋਏਗਾ ਕੋਈ ਵੀ ਸ਼ਾਇਦ।
ਪੱਕੇ ਤੌਰ ਤੇ ਬੰਦ ਹੈਗਾ ਸਰ।
ਮੇਰਾ ਖਿਆਲ ਹੈ ਕਿ ਜਿੱਥੋਂ ਤੱਕ ਮੇਰੀ, ਕਿਉਂਕਿ ਮੇਰੀ ਅੱਜ ਹੁਣੇ ਹੀ ਗੱਲ ਹੋਈ ਹੈ ਕੋਈ, ਮੈਂ ਉਹ ਉਹ ਜਿਹੜੇ ਹੈਗੇ ਨੇ ਜਿਹੜਾ ਛੱਤੀ ਨੰਬਰ ਸੀਲ ਕੀਤਾ ਗਿਆ ਸੀ ਉਹਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਸ਼ਾਇਦ ਕੋਈ ਪ੍ਰਾਪਰਟੀ ਟੈਕਸ ਦਾ ਮੈਟਰ ਵੀ ਸੀਗਾ ਕਿ ਪ੍ਰਾਪਰਟੀ ਟੈਕਸ ਜਿਹੜਾ ਪੂਰਾ ਨਹੀਂ ਸੀ ਆ ਸਰਕਾਰ ਨੂੰ।
ਹਾਂਜੀ ਹਾਂਜੀ ਹਾਂਜੀ। ਪਰ ਬੜੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਉਦੋਂ ਸਰਕਾਰ ਨੇ ਵੱਲ ਧਿਆਨ ਨਹੀਂ ਦਿੱਤਾ ਗਿਆ।
ਪਰ ਨਵਾਂ ਹੀ ਜਿਹੜਾ ਨਾਲ ਹੀ ਉਸਾਰੀ
ਦੇਖੋ, ਜਬ ਜਾਗੋ ਤਭੀ ਸਵੇਰਾ ਹੈ ਨਾ।
ਹੂੰ।
ਹੁਣ ਇਹ ਥੋੜਾ ਕਿ ਕੋਈ ਇੱਕ ਗੱਲ ਗਲਤ ਹੋ ਰਹੀ ਹੈ ਤੇ ਜਦੋਂ ਪਤਾ ਲੱਗੇ ਤੇ ਉਹ ਗਲਤ ਹੋਈ ਜਾਏ।
ਪਰ ਪਲੋਟ ਤੇ ਸਰ ਇੱਕੋ ਹੀ ਹੈਗਾ, ਇੱਕੋ ਪਲੋਟ 'ਚ ਫਿਰ ਦੂਜੀ ਵਾਰੀ ਬਣਦਾ ਪਿਆ, ਕੋਈ ਇੱਕੋ ਪਲੋਟ ਹੈਗਾ ਛੱਤੀ ਨੰਬਰ।
ਉਹ ਪਬਲਿਕ ਨੇ ਸਾਥ ਹੋਣਾ।
ਸੇਮ ਪਲਾਟ ਜੀ ਬਣ ਰਿਹਾ।
ਨਹੀਂ, ਜਿਹੜਾ ਹੈਗਾ ਦੇਖੋ ਉਹਦਾ ਪ੍ਰਾਪਰਟੀ ਟੈਕਸ ਦਾ ਇਸ਼ੂ ਹੈਗਾ ਸੀ, ਉਸ ਦਾ ਉਹਨਾਂ ਪੇ ਕਰਤਾ ਹੋਏ, ਜਿਹੜਾ ਉਹਦਾ ਕੋਈ ਇਸ਼ੂ ਹੋਏਗਾ, ਉਹਨੇ ਸੋਲਵ ਕਰਵਾ ਲਿਆ ਹੋਏ, ਪਰ ਮੈਨੂੰ ਉਹਦਾ ਪੂਰਾ ਅਜੇ ਜਾਣਕਾਰੀ ਨਹੀਂ। ਇਹ ਹੁਣੇ ਹੀ ਕੋਈ ਗੱਲ ਅੱਜ ਹੀ ਆਈ ਮੇਰੀ ਨੋਟਿਸ।
ਪਰ ਕੀ ਲੱਗਦਾ, ਜੇਕਰ ਉਹਨਾਂ ਨੇ ਟੈਕਸ ਫਰਮ ਤੇ ਸਟਾਰਟ ਹੋਊਗਾ, ਫਿਰ ਉਸ ਜਗ੍ਹਾ ਉਹਨਾਂ ਨੇ ਸੀਲ ਕੀਤਾ, ਉਹ ਖੋਲ੍ਹਣਾ ਚਾਹੀਦਾ ਸੀ, ਨਾ ਕਿ ਦੂਸਰੀ ਜਗ੍ਹਾ ਬਣਾਉਣਾ ਚਾਹੀਦਾ ਸੀ?
ਨਹੀਂ, ਦੇਖੋ, ਜਿਹੜੀ ਹੈਗੀ ਮੈਂ ਕਹਿ ਰਿਹਾ ਕਿ ਮੈਨੂੰ ਅੱਜ ਦੀ ਹੋਈ ਗੱਲ ਹੈਗੀ ਹੈ, ਅੱਜ ਦੀ ਹੋਈ ਗੱਲ ਜਿਹੜੀ ਕਰ ਰਹੇ ਹੋ ਤੁਸੀਂ, ਅਜੇ ਮੈਂ ਡਿਪਾਰਟਮੈਂਟ ਕੋਲ ਪਤਾ ਕੀਤਾ ਨਹੀਂ ਹੈ। ਮੈਂ ਜਿਹੜੇ ਕੰਸਰਨਡ ਬੰਦੇ, ਕਿਉਂਕਿ ਸਵੇਰ ਦੀ ਸਾਡੀ ਮੀਟਿੰਗ ਚੱਲ ਰਹੀ ਸੀ, ਉਹ ਮੈਂ ਪਤਾ ਕਰ ਲੈਣਾ ਵਾ।
ਜਾਂਚ ਕਰੋਗੇ? ਜਾਂਚ ਕਰਨ ਤੋਂ ਬਾਅਦ
ਬਿਲਕੁਲ, ਡੈਫੀਨੇਟਲੀ ਡੈਫੀਨੇਟਲੀ। ਦੇਖੋ, ਇੱਕ ਤਾਂ ਮੈਂ ਤੁਹਾਡੇ ਜ਼ਰੀਏ ਇਹ ਵੀ ਕਹਿ ਦਿਆਂ ਕਿ ਜਿੰਨੇ ਵੀ ਸਾਡੇ ਪ੍ਰਾਪਰਟੀ ਟੈਕਸ ਜਿਹੜੇ ਪਿਛਲੇ ਲੈਣ ਵਾਲੇ ਨੇ ਬਕਾਇਆ, ਅਸੀਂ ਇਹ ਨਹੀਂ ਵੇਟ ਕਰਨੀ ਹੈਗੀ ਸਤੰਬਰ 'ਚ ਉਹਨਾਂ ਕੋਲ ਲਵਾਂਗੇ ਜਾਂ ਅਹ, ਮਾਰਚ ਵਿੱਚ ਲਵਾਂਗੇ। ਉਹ ਸਾਡੀ ਪ੍ਰਾਪਰਟੀ ਟੈਕਸ ਦੀ ਹੋਣ ਤੋਂ ਹੀ ਜਿਹੜੀ ਹੈ ਸੀਲਿੰਗ ਦੀ ਜਿਹੜਾ ਅਭਿਆਨ ਸ਼ੁਰੂ ਰਹੇਗਾ। ਜਿਹੜਾ ਵੀ ਪ੍ਰਾਪਰਟੀ ਟੈਕਸ ਸਾਨੂੰ ਨਹੀਂ ਆਇਆ, ਜਿਹੜੇ ਵੀ ਉਹਨਾਂ ਪੈਂਡੈਂਸੀ ਹੈ, ਅਸੀਂ ਉਹਨੂੰ ਕਲੀਅਰ ਕਰਨੀ ਹੈ। ਜਿਹੜੇ ਜਿਹੜੇ ਪ੍ਰਾਪਰਟੀ ਟੈਕਸ ਨਹੀਂ ਆਏ, ਉਹ ਹੋਣ ਤੋਂ ਹੀ ਸਾਡੀ ਜਿਹੜੀ ਸੀਲਿੰਗ ਜਿਹੜੀ ਹੈ ਸ਼ੁਰੂ ਹੋ ਜਾਏਗੀ।
ਜੋ ਵੀ ਨਜਾਇਜ਼ ਪਾਇਆ ਜਾਂਦਾ, ਜਿਹੜਾ ਨਵਾਂ ਉਸਾਰੀ ਹੋ ਰਹੀ ਹੈ।
ਬਿਲਕੁਲ, ਉਹਦੇ ਤੇ ਕਾਰਵਾਈ ਹੋਏਗੀ।
ਵੈਸੇ ਰਿਹਾਇਸ਼ੀ ਇਲਾਕੇ ਦੇ ਵਿੱਚ ਦੁਕਾਨਾਂ ਹੋਣੀਆਂ ਚਾਹੀਦੀਆਂ ਨੇ, ਰਿਹਾਇਸ਼ੀ ਇਲਾਕਾ ਹੋਣਾ।
ਇਹ ਜਿਹੜੀ ਕੋਟ ਰੋਡ ਹੈ, ਉਹ ਮੇਰਾ ਖਿਆਲ ਹੈ ਕਿ ਸ਼ਾਇਦ ਉੱਥੇ ਕਮਰਸ਼ੀਅਲ ਜਿਹੜੀ ਹੋ ਚੁੱਕੀ ਹੈ, ਮੇਰਾ ਖਿਆਲ ਹੈ।
ਹੂੰ।
ਸਰ, ਇੱਕ ਰਾਮਦੀਪ ਰੋਡ ਇਤਿਹਾਸਿਕ ਮੰਦਰ ਰੋਡ ਹੈ।
ਐਕਸ਼ਨ ਜੋ ਕਾਰਵਾਈ ਕਰਨ ਦੀ ਲੋੜ ਹੁੰਦੀ ਹੈ, ਉਹ ਅਸੀਂ ਲਗਾਤਾਰ ਕਰਦੇ ਰਹਿੰਦੇ ਹਾਂ। ਜੇ ਉਸ ਦੇ ਬਾਵਜੂਦ ਉਹ ਸਾਡੀ ਸੀਲ ਖੋਲ੍ਹਦਾ ਹੈ, ਤਾਂ ਉਸ ਤੇ ਪੁਲਿਸ ਕਮਿਸ਼ਨਰ ਨੂੰ ਲਿਖ ਕੇ ਪਰਚਾ ਵੀ ਦਰਜ ਕਰਾਉਣ ਦੀ ਰਿਕਮੈਂਡੇਸ਼ਨ ਕੀਤੀ ਜਾਂਦੀ ਹੈ ਤੇ ਜੋ ਲੀਗਲ ਐਕਸ਼ਨ ਉਹ ਲਿਆ ਜਾ ਰਿਹਾ।
ਇੱਕ ਸਰ, ਦਾਰੂ ਦਾ ਠੇਕਾ ਬੰਦ ਕੀਤਾ ਸੀ।
ਰਿਆਲਟੀ ਸਿਨੇਮੇ ਦੇ ਲਾਗੇ ਇੱਕ ਦਾਰੂ ਦਾ ਠੇਕਾ ਸੀਲ ਕੀਤਾ ਸੀ ਤੁਹਾਡੇ ਵੱਲੋਂ।
ਹਾਂਜੀ।
ਹੁਣ ਉਹ ਛੱਤੀ ਨੰਬਰ ਪਲਾਟ ਹੈ, ਉਹਦੇ ਲਾਗੇ ਇੱਕ ਹੋਰ ਖੋਖਾ ਬਣਦਾ ਪਿਆ।
ਮੈਨੂੰ ਇਹਦੇ ਬਾਰੇ ਅਜੇ ਆਈਡੀਆ ਨਹੀਂ ਹੈ। ਤੁਸੀਂ ਮੈਂ ਪਤਾ ਕਰ ਲੈਣਾ, ਮੈਂ ਦੇਖ ਲੈਣਾ ਕੀ ਜੋ ਜੋ ਐਜ਼ ਪਰ ਰੂਲ ਐਕਸ਼ਨ ਹੋਏਗਾ, ਉਹ ਹੋਏਗਾ।
ਜੇ ਕੋਈ ਹੋਏਗਾ ਕਸੂਰਵਾਰ ਤਾਂ ਸੀਲ।
ਕੋਈ ਇਲਾਕਾ ਵਾਲਿਆਂ ਦਾ ਵਿਰੋਧ ਜਤਾਇਆ ਹੈ।
ਇਲਾਕਾ ਨਿਵਾਸੀਆਂ ਨੇ ਪਹਿਲੇ ਵੀ ਵਿਰੋਧ ਜਤਾਇਆ ਸੀ ਕਿ ਇਹ ਵਿਰੋਧ ਕਰਨ ਤੋਂ ਬਾਅਦ ਹੀ ਤੁਸੀਂ
ਦੇਖੋ, ਮੈਨੂੰ ਪਤਾ ਨਹੀਂ ਜਿਸ ਡਿਟੇਲ ਬਾਰੇ, ਮੈਂ ਦੇਖ ਲਵਾਂ ਇੱਕ ਵਾਰ, ਫਿਰ ਆਪਾਂ ਉਸ ਤੇ ਗੱਲ ਕਰ ਲੈਂਦੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।